ਬਾਈ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਬਾਈ ਨਾ ਬਾਹਲੀ ਤਕੜੀ ਖਬਰ ਲੈ ਕੇ ਆਏ ਬਾਈ, ਤੇ ਜੇ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਤੇ ਨਹੀਂ ਕਰਿਓ ਨਾ ਬਾਈ। ਬਾਈ ਮੈਂ ਕਰਦਾ ਸੀਗਾ ਕਣਕ ਤੇ ਸਪਰੇਅ, ਤੇ ਬਾਈ ਕੈਮਰਾ ਮਾਰ ਕੇ ਦਿਖਾ ਦੇ ਮਾੜਾ ਜਿਹਾ। ਆਹ ਦੇਖੀ ਬਾਈ ਯਾਰ ਕੀ ਹਾਲ ਕੀਤਾ। ਆਹ ਦੇਖ ਬਾਈ, ਆਹ ਹਾਲ ਦੇਖ ਲੈ ਬਾਈ, ਸਾਡੀਆਂ ਕਣਕਾਂ ਵੱਟਾਂ ਦਾ ਕੀ ਹਾਲ ਕੀਤਾ। ਤੇ ਇੱਕ ਗੱਲ ਹੋਰ ਹੈ ਬਾਈ, ਇਹ ਨਾ ਕੀਤਾ ਸੂਰਾਂ ਨੇ। ਪਿਛਲੇ ਸਾਲ ਵੀ ਸੂਰ ਸੀਗੇ ਬਾਈ, ਕੋਈ ਹੱਲ ਨਹੀਂ ਹੋਇਆ, ਤੇ ਐਤਕੀ ਵੀ ਸੂਰ ਇਹੀ ਆ ਬਾਈ। ਤੇ ਆਪਾਂ ਬਾਈ ਨਾਲ ਕਰਾਉਂਦੇ ਆ ਗੱਲਬਾਤ। ਬਾਈ, ਕੀ ਰੇਟ ਦੇ ਆ ਠੇਕੇ ਤੇ ਵਾਹਣ?
ਬਈ 55,000 ਦਾ ਭਾਅ ਹੈ।
55,000 ਦਾ ਭਾਅ ਹੈ। ਤੇ ਆਹ ਕਣਕ ਖਰਾਬ ਹੋਈ ਜਾਂਦੀ ਜਿਹੜੀ?
ਹਾਂਜੀ ਬਈ, ਇਹ ਕਣਕ ਬਈ ਬਹੁਤ ਖਰਾਬ ਕਰਦੇ ਆ ਸਾਡੇ ਇਹ। ਪਿਛਲੀ ਵਾਰ ਸਾਡੇ ਕੋਲੇ 15 ਕਿੱਲੇ ਸੀਗੇ। ਹਾਂ। ਤੇ 7 ਕਿੱਲੇ ਕਣਕ ਦੀਆਂ ਵੱਟਾਂ ਢਾਹਤੀਆਂ ਸੀਗੀਆਂ।
ਤੇ ਐਤਕੀ ਵੀ ਉਹੀ ਹਾਲ ਹੈ?
ਐਤਕੀ ਵੀ ਉਹ ਸਾਰੀਆਂ ਵੱਟਾਂ ਹੀ।
ਬਾਈ, ਇੱਕ ਵੱਟ ਨਹੀਂ, ਤੁਹਾਨੂੰ ਅੱਗੇ ਵੀ ਦਿਖਾਉਣੇ ਆ। ਆ ਜਾ ਬਾਈ, ਕੈਮਰਾ ਮਾਰ ਕੇ ਦਿਖਾਈਂ ਮਾੜਾ ਜਿਹਾ, ਛੇਤੀ ਆ ਜਾ। ਸਾਰਾ ਬੁਰਾ ਹਾਲ ਕੀਤਾ ਹੋਇਆ ਬਾਈ ਸਾਡੇ ਏਰੀਏ ਦੇ ਵਿੱਚ ਸੂਰਾਂ ਨੇ, ਤੇ ਯਾਰ ਇਹਨਾਂ ਦਾ ਨਾ ਕੋਈ ਹੱਲ ਹੋਣਾ ਚਾਹੀਦਾ। ਆ ਦਿਖਾਈਂ ਬਾਈ ਯਾਰ ਕੈਮਰਾ ਮਾਰ ਕੇ, ਲੈ ਆ ਦੇਖੀਂ, ਅੱਗੇ ਆ ਜਾ, ਅੱਗੇ ਆ ਜਾ, ਲੈ ਅੱਗੇ ਆ ਜਾ ਬਾਈ, ਦੇਖ ਦੇਖ ਬਾਈ, ਸਾਰੇ ਧੁਰ ਤੱਕ ਵੱਟਾਂ ਦਾ ਬੁਰਾ ਹਾਲ ਕੀਤਾ ਹੋਇਆ ਬਾਈ। ਤੇ ਇੱਕ ਗੱਲ ਬਾਈ ਧਿਆਨ ਨਾਲ ਹੀ ਸੁਣਨ ਵਾਲੀ ਹੈ। ਅੱਛਾ, ਜੇ ਇਹਨਾਂ ਦੇ ਕੈਂਚੀ ਮਾਰਦੇ ਆ, ਕੈਂਚੀ ਮਾਰਦੇ ਆ, ਤੁਸੀਂ ਸਮਝ ਹੀ ਗਏ ਹੋਵੋਗੇ।
ਫਿਰ ਇਹ ਮੁੱਦਾ ਚੱਕ ਲੈਂਦੇ ਆ ਬਾਈ।
ਫਿਰ ਮੁੱਦਾ ਚੱਕ ਲੈਂਦੇ ਆ ਵੀ ਇਹ ਜਾਨਵਰ ਮਾਰਦੇ ਆ।
ਹਾਂਜੀ ਬਾਈ।
ਅੱਛਾ, ਹੁਣ ਤੁਸੀਂ ਇਹ ਦੱਸਿਓ ਵੀ ਹੁਣ ਕੀ ਹੱਲ ਹੋਣਾ ਚਾਹੀਦਾ ਹੈ? ਕਿਸਾਨ ਭਰਾ ਸਾਡਾ ਪਾਣੀ ਲਾਊਗਾ, ਨੱਕੇ ਬੰਦ ਕਰੂਗਾ ਕਿ ਵੱਟਾਂ ਬੰਦ ਕਰੂਗਾ ਕਿ ਕਿੱਧਰ ਜਾਊਗਾ, ਕਿ ਰੋਟੀ ਖਾਊਗਾ ਕਿ ਚਾਹ ਪੀਊਗਾ? ਬੁਰਾ ਹਾਲ ਕਰਕੇ ਬਈ ਸਾਰੀ ਤਿੰਨ ਦੀ ਤਿੰਨ ਕਿੱਲੇ ਕਣਕ ਦੀਆਂ ਨਾ ਸਾਰੀਆਂ ਵੱਟਾਂ ਢਾਹੀਆਂ ਪਈਆਂ। ਤੇ ਇਹਦਾ ਬਾਈ ਦੱਸਿਓ ਤੁਸੀਂ ਕਮੈਂਟ ਕਰਕੇ ਵੀ ਕੀ ਹੱਲ ਹੋਣਾ ਚਾਹੀਦਾ ਹੈ। ਪਿਛਲੇ ਸਾਲ ਵੀ ਸੂਰ ਬਾਈ ਬਹੁਤ ਸੀ ਤੇ ਐਤਕੀ ਵੀ ਸੂਰ ਬਾਹਲੇ ਐ। ਸਾਰੇ ਜਿੰਨੇ ਵੀ ਕਿਸਾਨ ਭਰਾ ਖੇਤੀ ਕਰਦੇ ਨਾ, ਸਾਰੇ ਬਾਈ ਦੱਸਿਓ ਕਮੈਂਟ ਕਰਕੇ ਵੀ ਇਹਨਾਂ ਸੂਰਾਂ ਦਾ ਕੀ ਹੱਲ ਹੋਣਾ ਚਾਹੀਦਾ ਹੈ। ਜੇ ਕੈਂਚੀ ਮਾਰਦੇ ਆ ਤਾਂ ਮੁੱਦਾ ਚੱਕ ਲੈਂਦੇ, ਤੁਸੀਂ ਸਮਝ ਹੀ ਗਏ ਹੋਵੋਗੇ। ਤੇ ਬਾਈ 55,000 ਠੇਕਾ, ਮਹਿੰਗੇ ਭਾਅ ਦਾ ਬੀ ਪਾਇਆ, ਮੋਟਰਾਂ ਦੇ ਪਾਣੀ ਲਾਏ, ਤੁਹਾਨੂੰ ਪਤਾ ਹੀ ਹੈ ਨਹਿਰ ਤੇ ਐਸੀ ਵੈਸੀ ਆਉਂਦੀ ਹੈ ਹਨਾ। ਤੇ ਹੁਣ ਦੱਸੋ ਕੀ ਹੱਲ ਕਰੀਏ ਯਾਰ, ਕਿਸਾਨ ਵਿਚਾਰਾ ਕਿੱਧਰ ਜਾਵੇ ਯਾਰ? ਭੈਣ ਚੋ ਕਰਜ਼ੇ ਇਹਨਾਂ ਦਾ ਪਹਿਲਾਂ ਹੀ ਨੱਪਿਆ ਪਿਆ ਹਨਾ, ਕੀ ਪਤਾ ਕਿਹੜੀਆਂ ਉਮੀਦਾਂ ਰੱਖ ਕੇ ਕਣਕ ਬੀਜੀ ਹੈ। ਅੱਛਾ, ਤਿੰਨ ਤਿੰਨ ਕਰਮਾਂ ਬਈ ਨਾਲ ਵੱਟਾਂ ਦੇ ਕਣਕ ਹੈ ਨਹੀਂ। ਹੁਣ ਦੱਸੋ ਕੀ ਬਾਈ। ਤੇ ਜੇ ਨਾ ਬਾਈ ਵੀਡੀਓ ਸਾਰੀ ਦੇਖ ਕੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਬਾਈ, ਉਹਨਾਂ ਵੀਰਾਂ ਤੱਕ ਜਾਵੇ ਜਿੱਥੇ ਬਾਈ ਸੂਰ ਛੱਡੇ ਆ ਜਿਹਨੇ ਲਿਆ ਕੇ ਹਨਾ, ਤੇ ਇਹਨਾਂ ਦਾ ਹੱਲ ਹੋਣਾ ਚਾਹੀਦਾ ਬਾਈ ਕੋਈ। ਧੰਨਵਾਦ ਬਾਈ, ਸਤਿ ਸ੍ਰੀ ਅਕਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਦੇਖ ਕੇ।